ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਔਰ ਸਵਾਲ ਖੜੇ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ ਜੀ ਔੜ ਕਸਬੇ ਦੇ ਪਿੰਡ ਗੜ੍ਹਪਧਾਣਾ ਤੋਂ, ਜਿੱਥੇ ਇੱਕ ਨੌਜਵਾਨ ਜਿਸ ਦੀ ਉਮਰ ਸਤਾਈ ਸਾਲ ਸੀ, ਜਿਸ ਦਾ ਨਾਮ ਲਵਪ੍ਰੀਤ ਦੱਸਿਆ ਜਾ ਰਿਹਾ, ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਜਿਹੜੀ ਜਾਣਕਾਰੀ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਜਿਹੜੀ ਗੱਲ ਅਸੀਂ ਕਰਨ ਲੱਗੇ ਹਾਂ ਇਸ ਗੱਲ ਦੀ ਪੁਸ਼ਟੀ ਨਹੀਂ ਹੈ, ਲੇਕਿਨ ਉਸ ਏਰੀਏ ਵਿੱਚ ਇਹ ਚਰਚਾ ਜਿਹੜੀ ਹੈ ਅੱਗ ਵਾਂਗ ਫੈਲ ਰਹੀ ਹੈ ਕਿ ਇਸ ਨੌਜਵਾਨ ਦੀ ਹੋ ਸਕਦਾ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋ ਗਈ ਹੋਵੇ। ਹਾਲਾਂਕਿ ਬਹੁਤ ਸਾਰੀਆਂ ਕਾਲਾਂ ਸਾਨੂੰ ਆਈਆਂ, ਈਵਨ ਪਿੰਡ ਗੜ੍ਹਪਧਾਣੇ ਤੋਂ ਵੀ ਸਾਨੂੰ ਕਾਲ ਆਈ ਕਿ ਨੌਜਵਾਨ ਦੀ ਓਵਰਡੋਜ਼ ਕਰਕੇ ਮੌਤ ਹੋਈ ਹੈ, ਲੇਕਿਨ ਉਸਦੇ ਪਰਿਵਾਰ ਨਾਲ ਸਾਡਾ ਰਾਬਤਾ ਨਹੀਂ ਹੋ ਹੋ ਪਾਇਆ। ਔਰ ਜਿਹੜੇ ਪੰਚਾਇਤ ਮੈਂਬਰ, ਇੱਕ ਪੰਚਾਇਤ ਮੈਂਬਰ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਇਸ ਗੱਲ ਨੂੰ ਐਡਮਿਟ ਕੀਤਾ ਕਿ ਹਾਂਜੀ, ਚਰਚਾ ਇਸ ਏਰੀਏ ਵਿੱਚ ਇਹੀ ਹੈ ਕਿ ਜਿਹੜੀ ਮੌਤ ਆ ਉਹ ਹੋ ਸਕਦਾ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਹੋਵੇ। ਤਾਂ ਸਾਥੀਓ, ਇਹ ਸਵਾਲ ਬਣਦੇ ਨੇ ਲਾਅ ਐਂਡ ਆਰਡਰ ਦੇ ਜਿਹੜੀ ਢਿੱਲੀ ਜਿਹੜੀ ਕਾਰਵਾਈ ਚੱਲ ਰਹੀ ਉਸ ਦੇ ਉੱਤੇ, ਕਿਉਂਕਿ ਪ੍ਰਸ਼ਾਸਨ ਨੇ ਗੱਲ ਕਹੀ ਸੀਗੀ, ਪਿਛਲੇ ਮਹੀਨੇ 'ਚ ਗੱਲ ਚੱਲੀ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਔਰ ਇਕੱਤੀ ਮਈ ਨੂੰ ਯੁੱਧ ਨਸ਼ਿਆਂ ਵਿਰੁੱਧ ਖਤਮ ਹੋ ਗਿਆ ਸੀ। ਸਰਕਾਰ ਦੀ ਮੰਨੀਏ ਤਾਂ ਪੰਜਾਬ 'ਚ ਹੁਣ ਕੋਈ ਨਸ਼ਾ ਹੈ ਹੀ ਨਹੀਂ, ਲੇਕਿਨ ਜੇਕਰ ਪੰਜਾਬ ਵਿੱਚ ਮੌਤਾਂ ਹੋ ਰਹੀਆਂ ਤਾਂ ਇਹ ਨਸ਼ਾ ਕਿੱਥੋਂ ਆ ਰਿਹਾ? ਜ਼ਰੂਰਤ ਹੈ ਪੀੜ੍ਹੀ ਥੱਲੇ ਸੋਟਾ ਫੇਰਨ ਦੀ। ਇਹ ਨਹੀਂ ਕਿ ਗੱਲ ਨੂੰ ਦਬਾ ਦਿੱਤਾ ਜਾਵੇ, ਸਮੱਸਿਆ ਨੂੰ ਦਬਾ ਦਿੱਤਾ ਜਾਵੇ, ਪਰ ਜੇ ਸਮੱਸਿਆ ਹੈ, ਸਮੱਸਿਆ ਦਾ ਹੱਲ ਕਿਵੇਂ ਨਿਕਲੇਗਾ, ਜ਼ਰੂਰੀ ਇਹ ਗੱਲ ਹੈ ਕਿ ਉਸ ਗੱਲ ਦੇ ਉੱਤੇ ਪਹਿਰਾ ਦਿੱਤਾ ਜਾਵੇ। ਔੜ ਗੁੜੱਪੜ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਬਦਨਾਮ ਚੱਲ ਰਿਹਾ ਹੈ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਔੜ 'ਚ ਨਸ਼ਾ, ਹਾਲਾਂਕਿ ਇਸ ਗੱਲ ਦੀ ਵੀ ਅਸੀਂ ਪੁਸ਼ਟੀ ਨਹੀਂ ਕਰਦੇ। ਮੈਂ ਇਹ ਗੱਲ ਕਿਉਂ ਕਹਿ ਰਿਹਾ ਅਸੀਂ ਪੁਸ਼ਟੀ ਨਹੀਂ ਕਰਦੇ, ਕਿਉਂਕਿ ਲੋਕ ਸਾਡੇ ਨਾਲ ਫੋਨ ਤੇ ਗੱਲ ਕਰ ਲੈਂਦੇ ਆ, ਮਿਲ ਕੇ ਗੱਲ ਕਰ ਲੈਂਦੇ, ਲੇਕਿਨ ਕੈਮਰੇ ਅੱਗੇ ਆਉਣ ਤੋਂ ਮਨਾ ਕਰ ਦਿੰਦੇ ਆ। ਪਰ ਜਿਹੜੀ ਗੱਲ ਸਾਡੇ ਕੰਨ ਤੱਕ ਪਹੁੰਚੀ ਆ, ਕਨਸੋਆਂ ਨੇ, ਜੋ ਦੰਦ ਕਥਾਵਾਂ ਨੇ, ਉਹ ਇਹੀ ਆ ਕਿ ਲੋਕ ਕਹਿੰਦੇ ਔੜ 'ਚ ਹਾਲੇ ਵੀ, ਗੁੜੱਪੜ 'ਚ ਹਾਲੇ ਵੀ ਨਸ਼ਾ ਵਿਕਦਾ ਔਰ ਉਸ ਦੇ ਕਰਕੇ ਜਿਹੜੀ ਨੌਜਵਾਨਾਂ ਦੀ ਜਿਹੜੀ ਜਾਨ ਜਾ ਰਹੀ ਹੈ। ਤਾਂ ਜ਼ਰੂਰਤ ਹੈ ਪ੍ਰਸ਼ਾਸਨ ਇੱਕ ਵਾਰ ਦੁਬਾਰਾ ਦੀ ਵੈਲਿਊਏਸ਼ਨ ਕਰੇ ਔਰ ਆਬਜ਼ਰਵੇਸ਼ਨ ਨੂੰ ਸਟਰੋਂਗ ਕੀਤਾ ਜਾਵੇ ਤਾਂ ਜੋ ਔੜ ਤੋਂ ਨਸ਼ਾ ਤਸਕਰਾਂ ਨੂੰ ਜੜ੍ਹ ਤੋਂ ਜਿਹੜਾ ਸਾਫ਼ ਕਰ ਦਿੱਤਾ ਜਾਵੇ ਤੇ ਨੌਜਵਾਨੀ ਨੂੰ ਬਚਾਇਆ ਜਾਵੇ। ਦਿਖਾਣੇ ਮੌਕੇ ਤੇ ਤਸਵੀਰਾਂ।
ਗੌਰਵ ਸਿੰਘ।
ਇਹ ਕੀ ਗੱਲ ਹੋਈ ਸੀਗੀ ਇਹ?
ਮੁੰਡਾ ਕਿਤਾ ਮੁੰਡੇ ਦੇ ਘਰੋਂ ਫੋਨ ਆਇਆ ਸੀਗਾ।
ਹਾਂ।
ਉਹਨੇ ਕਿਤਾ ਮਾਤਾ ਕਹਿੰਦੀ ਕਹਿੰਦੀ ਬੇਹੋਸ਼ ਪਿਆ ਆ ਮੁੰਡਾ। ਅਸੀਂ ਘਰ ਜਾ ਕੇ ਦੇਖਿਆ, ਫੁੱਲ ਸਰੰਜ ਸਰੰਜ ਪਈ ਮਿਲੀ।
ਹਾਂ, ਅੱਛਾ ਅੱਛਾ।
ਅਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਆਏ, ਡਾਕਟਰ ਨੇ ਜਵਾਬ ਦੇ ਦਿੱਤਾ।
ਕਿੱਥੇ ਲੈ ਕੇ ਆਏ?
ਐਸੇ ਰਕੇਸ਼ ਹਸਪੀਟਲ ਔੜ।
ਔੜ ਲੈ ਕੇ ਆਏ।
ਮੁੰਡੇ ਦਾ ਨਾਮ ਕੀ ਆ ਤੇ ਉਹਨਾਂ ਦਾ?
ਲਵਪ੍ਰੀਤ, ਲਵਪ੍ਰੀਤ।
ਕਿਹੜਾ ਪਿੰਡ ਸੀ ਮੁੰਡੇ ਦਾ?
ਗੜ੍ਹਪੁਰਾਣਾ।
ਗੜ੍ਹਪੁਰਾਣਾ।
ਉਮਰ ਕਿੰਨੀ ਕੁ ਹੋਊਗੀ?
ਠੀਕ ਸਾ।
ਔਰ ਕੀ ਕੰਮ ਕਰਦਾ ਇਹ?
ਕੰਮ ਲੱਕੜ ਦਾ ਕਰਦਾ ਸੀ।
ਤੁਸੀਂ ਕੀ ਲੱਗਦੇ ਮੁੰਡੇ ਦੇ?
ਫਰੈਂਡ ਹੈ ਜੀ, ਫਰੈਂਡ ਹੈ ਜੀ।
ਫਰੈਂਡ।
ਤੁਸੀਂ ਉਹ ਲੈ ਕੇ ਆਏ ਸੀ?
ਹਾਂਜੀ।
ਜਦੋਂ ਤੁਸੀਂ ਲੈ ਕੇ ਆਏ ਉਤੋਂ ਮੌਤ ਹੋ ਚੁੱਕੀ ਸੀਗੀ ਜਾਂ ਕਿ ਬਾ ਹੋ ਚੁੱਕੀ ਸੀ।
ਹਾਂਜੀ, ਹੋ ਚੁੱਕੀ ਸੀਗੀ ਜੀ ਕਹਿੰਦੇ।
ਚੱਕਿਆ ਵੀ ਆ ਦੱਸਤਾ ਉਹਨੇ।
ਇਹ ਲੈ
ਗੌਰਵ ਸਿੰਘ।
ਇਹ ਕਹੋ ਕੀ ਗੱਲ ਹੋਈ ਸੀਗੀ ਇਹ?
ਮੁੰਡਾ ਕਿਤਾ ਮੁੰਡੇ ਦੇ ਘਰੋਂ ਫੋਨ ਆਇਆ ਸੀਗਾ।
ਹਾਂ।
ਉਹਨੇ ਕਿਤਾ ਮਾਤਾ ਕਹਿੰਦੀ ਕਹਿੰਦੀ ਬੇਹੋਸ਼ ਪਿਆ ਆ ਮੁੰਡਾ। ਅਸੀਂ ਘਰ ਜਾ ਕੇ ਦੇਖਿਆ, ਫੁੱਲ ਸਰੰਜ ਸਰੰਜ ਪਈ ਮਿਲੀ।
ਹਾਂ, ਅੱਛਾ ਅੱਛਾ।
ਅਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਆਏ, ਡਾਕਟਰ ਨੇ ਜਵਾਬ ਦੇ ਦਿੱਤਾ।
ਕਿੱਥੇ ਲੈ ਕੇ ਆਏ?
ਐਸੇ ਰਕੇਸ਼ ਹਸਪੀਟਲ ਔੜ
ਮੁ- ਮੁੰਡੇ ਦਾ ਨਾਮ ਕੀ ਆ ਤੇ ਉਹਨਾਂ
ਹੌਟ ਲੈ ਕੇ ਆਏ।
ਲਾਪਰੀ ਲਾਪਰੀ।
ਦਾ?
ਕਿਹੜਾ ਪਿੰਡ ਦੇ ਮੁੰਡੇ ਦਾ?
ਗੜ੍ਹ ਪੁਰਾਣਾ।
ਗੜ੍ਹ
ਉਮਰ ਕਿੰਨੀ ਕੁ ਹੋਊਗੀ?
ਠੀਕ ਸਰ।
ਪਰ ਕੀ ਕੰਮ ਕਰਦਾ ਇਹ?
ਕੰਮ ਲੱਕੜ ਦਾ ਕਰਦਾ ਜੀ।
ਤੁਸੀਂ ਕੀ ਲੱਗਦੇ ਮੁੰਡੇ ਦੇ?
ਫਰੈਂਡ ਹੈ ਜੀ, ਫਰੈਂਡ ਹੈ ਜੀ।
ਫਰੈਂਡ।
ਤੁਸੀਂ ਉਹ ਲੈ ਕੇ ਆਏ ਸੀ?
ਹਾਂਜੀ।
ਜਦੋਂ ਤੁਸੀਂ ਲੈ ਕੇ ਆਏ, ਉਤੋਂ ਮੌਤ ਹੋ ਚੁੱਕੀ ਸੀਗੀ ਜਾਂ ਕਿ ਬਾ ਹੋ ਚੁੱਕੀ ਸੀ।
ਹਾਂਜੀ, ਹੋ ਚੁੱਕੀ ਸੀਗੀ ਜੀ ਕਹਿੰਦੇ।
ਬਹੁਤ ਜ਼ਿਆਦਾ
ਇਹ ਲੈ।
ਦੱਸਤਾ ਉਹਨੇ।